ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਮੇਰੇ ਪਿੰਡ ਮੇਰੇ ਖੇਤ ਚੈਨਲ ਦੇ ਨਾਲ ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਬਹੁਤ ਹੀ ਖੂਬਸੂਰਤ ਬੱਕਰੀਆਂ ਤੇ ਬੱਕਰੀਆਂ ਵੀ ਉਹ ਜਿਹੜੀਆਂ ਦੇਸੀ ਬੱਕਰੀ ਤੋਂ ਬੀਟਲ ਤਿਆਰ ਕਰੀਆਂ ਤੇ ਮਿਹਨਤ ਕਰੀ ਆ ਸਾਡੇ ਤਾਏ ਨੇ ਤੇ ਤਾਏ ਦੀ ਮਿਹਨਤ ਤੁਹਾਨੂੰ ਆਪਾਂ ਦਿਖਾਵਾਂਗੇ ਅੱਜ। ਇਸ ਵੀਡੀਓ ਦੇ ਨਾਲ ਜੁੜੇ ਰਹੋ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਦੋਸਤਾਂ ਨਾਲ ਸਾਂਝੀ ਕਰਿਓ। ਜਿਹੜੀ ਵੀ ਇਹ ਜਿਹੜੀ ਨਸਲ ਆਪਾਂ ਤਿਆਰ ਕਰੀ ਆ, ਇਹ ਇੱਕ ਦੇਸੀ ਬੱਕਰੀ ਤੋਂ ਤਿਆਰ ਕਰੀ ਆ। ਆਪਾਂ ਪੱਠ ਲਿਆਂਦੀ ਸੀਗੀ ਇੱਕ ਨਿੱਕੀ ਜਿਹੀ, ਉਹਦੇ ਤੋਂ ਇਹ ਸਾਰੀ ਬਰੀਡ ਤਿਆਰ ਕਰੀ ਆ ਤੇ ਮਿਹਨਤ ਲੱਗੀ ਆ ਤੇ 3-4 ਸਾਲ। ਤੇ ਆਪਾਂ ਤਾਏ ਨਾਲ ਗੱਲ ਕਰਾਂਗੇ ਤੇ ਦਿਖਾਵਾਂਗੇ ਸਾਰੀਆਂ ਬੱਕਰੀਆਂ, ਕੱਲੀ ਕੱਲੀ ਬੱਕਰੀ ਵਿਖਾਵਾਂਗੇ। ਤੇ ਵੀ ਸਬਰ ਕਰਨਾ ਪੈਂਦਾ ਹਨਾ ਜਦੋਂ ਇਹ ਮਿਹਨਤ ਕਰਦੇ ਆ ਆਪਾਂ ਕੋਈ ਵੀ, ਤੇ ਸਬਰ ਦਾ ਫਲ ਮਿੱਠਾ ਹੁੰਦਾ। ਤੇ ਆਜੋ ਕਰਦੇ ਆਂ ਗੱਲਬਾਤ। ਸਤਿ ਸ੍ਰੀ ਅਕਾਲ ਤਾਇਆ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਆ?
ਵਧੀਆ, ਠੀਕ ਆ ਜੀ।
ਠੀਕ ਆ। ਤੇ ਆਪਾਂ ਦਰਸ਼ਕਾਂ ਨੂੰ ਦੱਸਣਾ ਵੀ ਜਿਹੜੀ ਤੁਸੀਂ ਇਹ ਮਿਹਨਤ ਕੀਤੀ ਆ, ਬੱਕਰੀਆਂ ਇੱਕ ਬੱਕਰੀ ਤੋਂ ਤੁਸੀਂ ਤਿਆਰ ਕਰੀਆਂ, ਮੈਨੂੰ ਪਹਿਲਾਂ ਦੱਸਿਆ ਜੀ ਹਨਾ?
ਹਾਂ ਜੀ, ਹਾਂ।
ਤੇ ਕਿੰਨੇ ਦੀ ਪੱਠ ਲਿਆਂਦੀ ਸੀ ਉਹ, ਤੇ ਦੇਸੀ ਲਿਆਂਦੀ ਸੀ ਕਿ ਬੀਟਲ ਲਿਆਂਦੀ ਸੀ?
ਦੇਸੀ ਸੀ, 3500 ਦੀ ਲਿਆਂਦੀ ਸੀ।
ਅੱਛਾ।
ਤੇ ਉਹਦੇ ਤੋਂ ਬਣੀਆਂ ਬਸ ਇੱਕ ਬੱਕਰੀ ਦੀਆਂ ਇਹ।
ਕਿੱਡੀ ਕੁ ਸੀਗੀ ਉਹ?
ਉਹ ਸੀਗੀ ਸਾਲ ਡੂਢ ਸਾਲ ਦੀ।
ਠੀਕ, ਸਾਲ ਡੂਢ ਸਾਲ ਦੀ।
ਹਾਂ।
3500 ਦੀ ਲਿਆਂਦੀ ਸੀ?
ਹਾਂ।
ਤੇ ਕਿੰਨਾ ਚਿਰ ਹੋ ਗਿਆ ਉਹ ਚੀਜ਼ ਨੂੰ?
ਉਹਨੂੰ ਹੋ ਗਏ 6-7 ਸਾਲ ਲਿਆਂਦੀ ਨੂੰ।
6-7 ਸਾਲਾਂ ਤੋਂ ਇੰਨੀਆਂ ਕੁ ਤਿਆਰ ਹੋਈਆਂ ਕਿ ਹੋਰ ਵੀ ਨਗ ਵੇਚੇ ਵਿੱਚੋਂ?
ਵਿੱਚੋਂ ਵੇਚ ਵੂਚ ਦੇਈਦੀ ਨਗ।
ਅੱਛਾ।
ਬੱਕਰੇ ਬੁੱਕਰੇ।
ਹਾਂ।
ਕੋਈ ਪੱਠ ਵੀ ਵੇਚ ਦੇਈਦੀ ਆ।
ਠੀਕ ਆ, ਜਾਣੀ ਕਿ ਤੁਹਾਨੂੰ ਉਹ 3500 ਵਾਲੀ ਨੇ ਆਮਦਨੀ ਦਿੱਤੀ ਆ ਚੰਗੀ?
ਹਾਂ, ਉਹਨੇ ਆਮਦਨੀ ਦਿੱਤੀ ਹੈ।
ਕਿੰਨੇ ਕੁ ਮਹਿੰਗੇ ਬੱਕਰੇ ਵੇਚੇ ਉਹਦੇ ਗਾਂਹ?
ਬੱਕਰੇ ਤਾਂ ਕੋਈ 10 ਦਾ, ਕੋਈ 11 ਦਾ, ਕੋਈ 9 ਦਾ।
ਠੀਕ ਆ।
ਤੇ
ਇੱਕ ਬੱਕਰਾ ਤੁਸੀਂ 17-18 ਹਜ਼ਾਰ ਦਾ ਹੀ ਵੇਚਿਆ ਸੀ ਨਾ?
ਹਾਂ, ਇੱਕ 17 ਦਾ ਵੇਚਿਆ ਸੀ।
ਠੀਕ ਆ।
ਉਹ ਬੱਕਰੀ ਨਾਲ ਦਾ ਸੀ।
ਅੱਛਾ।
ਹਾਂ।
ਠੀਕ ਆ, ਤੇ ਹੁਣ ਮੰਨ ਕੇ ਚੱਲੋ ਹੁਣ ਕਿੰਨੇ ਨਗ ਆ ਤੁਹਾਡੇ ਕੋਲੇ?
ਹੁਣ 13 ਹੈ।
13 ਨਗ ਆ ਟੋਟਲ?
ਹਾਂ।
ਅੱਛਾ, ਬੱਚੇ ਸਮੇਤ ਬੱਚੇ 13?
ਹਾਂ, ਸਣੇ।
ਲਓ ਵੀ ਦੋਸਤੋ, ਇੱਕ ਬੱਕਰੀ ਤੋਂ 13 ਨਗ ਤਿਆਰ ਕਰ ਲਏ ਤੇ ਬਾਕੀ ਜਿਹੜੇ ਵੇਚਤੇ ਉਹ ਵੱਖਰੇ ਆ, ਬੱਕਰੇ ਵੇਚੇ ਆ। ਬੱਕਰੇ ਸਾਰੇ ਘਰੇ ਹੀ ਵਿਕ ਗਏ ਕਿ ਮੰਡੀ ਮੁੰਡੀ ਤੇ ਵੀ ਲੈ ਕੇ ਗਏ?
ਮੰਡੀ ਤਾਂ ਇੱਕ ਹੀ ਲਗਿਆ ਸੀ, ਘਰੇ ਹੀ ਵਿਕ ਗਏ।
ਬਾਕੀ ਘਰੇ ਵਿਕੇ ਆ।
ਹਾਂ।
ਤੇ ਨਸਲ ਹੁਣ ਪੂਰੀ ਸੋਹਣੀ ਤਿਆਰ ਹੋ ਗਈ?
ਹਾਂ, ਨਸਲ ਵਧ ਗਿਆ ਹੁਣ।
ਹਜੇ ਮਿਹਨਤ ਜਾਰੀ ਆ?
ਜਾਰੀ ਆ।
ਹੋਰ ਇਦੋਂ ਸੋਧ ਕਰਨੀ ਆ?
ਹਾਂ, ਹਾਂ।
ਠੀਕ ਆ, ਤੇ ਇਹਨਾਂ ਨੂੰ ਹੁਣ ਤੁਸੀਂ ਖਾਣ ਪੀਣ ਦਾ ਜਿਹੜਾ ਹੈਗਾ ਵੀ ਇਹਨਾਂ ਦਾ ਸੁੱਕਾ ਨੀਰਾ ਜਾਂ ਹਰਾ, ਖੁਰਾਕ 'ਚ ਕੀ ਪਾਉਣੇ ਆ?
ਹਰਾ ਹੁਰਾ ਤੇ ਖੁਰਾਕ ਹੀ ਪਾਉਣੇ ਆ।
ਹਰਾ ਹੀ ਪਾਉਣੇ ਜ਼ਿਆਦੇ?
ਹਾਂ, ਤੂੜੀ ਹਰਾ ਲਾ ਦੇਣੇ।
ਜਿਵੇਂ ਮੰਨ ਲਓ ਸੁੱਕਾ ਨੀਰਾ ਪੈਂਦਾ ਬੱਕਰੀਆਂ ਨੂੰ ਜ਼ਿਆਦੇ।
ਸੁੱਕਾ ਹੈ ਨਹੀਂ, ਮੁੱਕ ਗਿਆ।
ਖਤਮ ਕਰ ਲਿਆ। ਠੀਕ ਆ, ਤੇ ਇਸ ਟਾਈਮ ਤੇ ਹੁਣ 11 ਨਗ ਆ ਤੇ ਉਹਨਾਂ ਦੇ ਵਿੱਚ ਬੱਚੇ ਕਿੰਨੇ ਆ?
ਸਾਰੇ ਇਹ 6 ਤਾਂ ਵੱਡੇ ਆ ਤੇ 6 ਬੱਚੇ ਆ ਛੋਟੇ।
ਠੀਕ ਹੈ, ਬੱਕਰੀਆਂ ਦਿਖਾਓਗੇ ਆਪਣੀਆਂ?
ਹਾਂ ਹਾਂ ਹਾਂ, ਬੱਕਰੀਆਂ ਵਿਖਾਵਾਂਗੇ।
ਦਿਖਾ। ਲਓ ਵੀ ਦੋਸਤੋ, ਆਪਾਂ ਤੁਹਾਨੂੰ ਨਾ ਕੱਲੀ ਕੱਲੀ ਬੱਕਰੀ ਦਿਖਾਵਾਂਗੇ। ਦਿਖਾਈ, ਖੋਲ ਕੇ ਲਿਆ ਇੱਧਰ ਉਧਰ ਨੂੰ, ਸੂਰਜ ਪੈਂਦਾ ਮਾੜਾ ਜਿਹਾ, ਆਪਾਂ ਵਧੀਆ ਢੰਗ 'ਚ ਦਿਖਾਉਣੀਆਂ ਬੱਕਰੀਆਂ।
ਹੁਣ ਤੂੰ ਖੋਲ ਕੇ ਵਿਖਾ ਦੇ।
ਆਹ ਦੇਖੋ, ਜਿਹੜੀ ਇਹ ਬੱਕਰੀ ਹੈ, ਇਹ ਉਸ ਬੱਕਰੀ ਦੀ ਹੈ ਜਿਹੜੀ ਤੁਸੀਂ
ਉਸ ਬੱਕਰੀ ਦੀ ਉਸ ਦੀ।
ਹਾਂ, ਵੱਡੀ ਬੱਕਰੀ ਦੀ ਆ।
ਜਿਹੜੀ ਪਹਿਲਾਂ ਲਿਆਂਦੀ ਸੀ,
ਹਾਂ, ਪਹਿਲੋਂ ਪਹਿਲ ਵਾਲੀ ਬੱਕਰੀ ਦੀ।
ਹਾਂ, ਉਹਦੀ ਉਹ ਵੱਡੀ ਪੱਠ ਸੀ, ਛੋਟੀ ਉਦੋਂ।
ਪਹਿਲੋਂ ਪਹਿਲ ਵਾਲੀ।
ਹਾਂ,
ਤੇ ਕਿੰਨਵੇਂ ਸੂਏ ਸੂਈ ਹੈ ਇਹ?
ਇਹ ਦੂਜਾ ਹੋਊਗਾ।
ਇਹ ਦੂਜਾ।
ਠੀਕ ਆ, ਦੂਜੇ ਸੂਏ ਸੂਈ ਆ ਦੋਸਤੋ। ਤੇ ਪਹਿਲਾਂ ਇਹਨੇ ਕੀ ਦਿੱਤਾ ਸੀਗਾ?
ਇਹਦੀ ਆ ਪੱਠ,
ਪਹਿਲਾਂ ਪੱਠ ਬੱਕਰਾ ਦਿੱਤਾ ਸੀ
ਬਹੁਤ ਸੋਹਣੇ ਰੰਗ ਦੇ ਵਿੱਚ ਆ। ਪਹਿਲਾਂ ਇਹਨੇ ਦਿੱਤਾ,
ਇਹਨੇ ਤਾਂ ਪੱਠ ਹੀ ਦਿੱਤੀ ਸੀ ਉਹ।
ਆਹ ਖੜੀ ਪੱਠ।
ਅੱਛਾ ਇਹਨੇ ਪੱਠ ਦਿੱਤੀ ਸੀ ਤੇ ਹੁਣ ਦੂਜੇ ਸੂਏ ਸੂਈ ਆ।
ਹੁਣ ਦੂਜੇ ਸੂਏ ਬੱਕਰਾ ਦਾ ਖੜਾ,
ਹੁਣ ਦੂਜੇ ਆ ਬੱਕਰਾ,
ਠੀਕ ਆ, ਬੱਕਰਾ ਵੀ ਦਿਖਾਈ,
ਹੁਣ ਆ ਬੱਕਰਾ
ਆ ਖੜਾ।
ਇਹਨੂੰ ਬੰਨ੍ਹ ਕੇ ਬੱਕਰਾ ਦਿਖਾ ਦੇ। ਲਓ ਵੀ ਦੋਸਤੋ, ਨਾਲ ਨਾਲ ਆਪਾਂ ਬੱਚੇ ਵੀ ਦਿਖਾਵਾਂਗੇ ਬੱਕਰੀਆਂ ਦੇ, ਕੱਲੀ ਕੱਲੀ ਬੱਕਰੀ ਦਿਖਾਵਾਂਗੇ ਤੇ ਨਾਲ ਉਵੇਂ ਉਵੇਂ ਉਸ ਦਾ ਬੱਕਰਾ ਬੱਚੇ ਦਿਖਾਵਾਂਗੇ ਆਪਾਂ। ਇੱਧਰ ਹੀ ਕੱਢ ਲਿਆ ਬੱਚਾ, ਇਹਨੇ ਬਹੁਤ ਟੌਪ ਦੇ ਵਿੱਚ ਦਿੱਤਾ। ਇੱਕੋ ਹੀ ਪਹਿਲਾਂ ਦਿੱਤੀ ਸੀ ਪੱਠ ਆ ਖੜੀ ਜਿਹੜੀ, ਤੇ ਹੁਣ ਵੀ ਇਹਨੇ ਬਹੁਤ ਸੋਹਣਾ ਬੱਕਰਾ ਦਿੱਤਾ। ਤੇ ਆਪਾਂ ਤੁਹਾਨੂੰ ਸਾਰੇ ਜਾਨਵਰ ਕੱਲੇ ਕੱਲੇ ਦਿਖਾਉਣੇ ਆ, ਜੁੜੇ ਰਹੋ ਵੀਡੀਓ ਦੇ ਨਾਲ। ਇੱਧਰ ਲਿਆ ਇਹਨੂੰ ਧੁੱਪੇ ਹੀ। ਲਓ ਵੀ ਦੋਸਤੋ, ਕੁਆਲਿਟੀ ਚੈੱਕ ਕਰੋ ਬੱਚੇ ਦੀ। ਕਿੰਨੇ ਚਿਰ ਦਾ ਹੋ ਗਿਆ ਇਹ?
ਇਹ 1.5 ਮਹੀਨੇ ਦਾ ਹੋਗਾ।
1.5 ਮਹੀਨੇ ਦਾ।
ਡੂਢ ਮਹੀਨੇ ਦਾ
ਲਓ ਵੀ ਪੂਰੀ ਗਰੋਥ ਦੇ ਵਿੱਚ ਆ। ਇੱਕ ਇੱਕ ਦੀ ਜਾਣੀ ਕਿ ਜਿਹੜੀ ਚੀਜ਼ ਕਹਿ ਸਕਦੇ ਆ, ਕੁਆਲਿਟੀ ਇਹਦੀ ਫੁੱਲ ਆ ਜਾਵਾਂ। ਸਿੰਗੀ ਵੀ ਬਹੁਤ ਸੋਹਣੀ ਲਈ ਜਾਂਦਾ ਬੱਚਾ, ਲੰਮੇ ਕੰਨਾਂ ਦੇ ਵਿੱਚ, ਲੰਮੀ ਪੂਛ। ਉਹ ਚੁੰਬੜ ਗਿਆ ਉਹਦੀ ਮਾਂ ਨੂੰ ਜਾ ਕੇ।
ਫੜ ਲਿਆਗਾ।
ਆਹ ਦੇਖੋ, ਆਹ ਦੇਖ ਸਕਦੇ ਆ ਤੁਸੀਂ, ਦੂਜੇ ਸੂਏ ਪੱਠ ਸੂਈ ਆ ਇਹ, ਤੇ ਬੱਚਾ ਇਹਨੇ ਬਹੁਤ ਸੋਹਣਾ ਦਿੱਤਾ। ਲਓ ਵੀ ਪਾਕਿਸਤਾਨੀ ਰੰਗ ਦੇ ਵਿੱਚ ਲਾਲ ਡੱਬੀ ਹੈਂ।
ਇਹ ਵੱਡੀ ਬੱਕਰੀ ਆ ਸਾਰਿਆਂ ਚੋਂ, ਇਹ ਸਾਰਿਆਂ ਨਾਲੋਂ ਵੱਡੀ ਆ।
ਇਹ ਪੰਜਵਾਂ ਹੈ।
ਅੱਛਾ, ਪੰਜਵੇਂ ਸੂਏ ਆ ਇਹ ਬਈ ਦੋਸਤੋ। ਤੇ ਹੁਣ ਇਹਦੇ ਮਗਰ ਕਿੰਨੇ ਬੱਚੇ ਆ?
ਪੱਠਾਂ।
ਪੱਠ ਬੱਕਰੀ, ਦੋ ਪੱਠਾਂ, ਦੋ ਪੱਠਾਂ ਇਹਦੇ ਮਗਰ।
ਇੱਧਰ ਲੈ ਕੇ ਆ। ਲਓ ਜੀ, ਬੱਕਰੀ ਹੁਣ ਸੂਈ ਕਰਕੇ ਥੋੜੀ ਜਿਹੀ ਲਿੱਸੀ ਆ। ਘੁਮਾਈ ਇਹਨੂੰ, ਉਧਰੋਂ ਲਿਆਈ। ਬਹੁਤ ਚੰਗੇ ਬੱਚੇ ਦਿੰਦੀ ਆ ਇਹ। ਭਾਈ ਇਹਦਾ ਪਹਿਲਾਂ ਵੇਚਿਆ ਸੀ 17,000 ਵਾਲਾ ਬੱਚਾ ਹਨਾ,
ਹੂੰ
ਹਾਂ, ਉਹ ਇਹਦੇ ਨਾਲ ਦਾ
ਇਸੇ ਦਾ ਵੇਚਿਆ ਸੀ ਨਾ,
ਹਾਂ,
ਸੀ।
ਇਹਦੇ ਨਾਲ ਦਾ ਇਹਦਾ ਭਰਾ ਵੇਚਿਆ ਸੀਗਾ।
ਇਹਦੇ ਨਾਲ ਦਾ ਸੀ ਉਹ, ਭੈਣ ਭਰਾ ਸੀ ਇਹ ਦੋ।
ਠੀਕ ਆ, ਓਕੇ।
ਲਓ ਵੀ ਚੰਗੇ ਕੱਦ ਕਾਠ ਦੇ ਵਿੱਚ ਬਹੁਤ ਸੋਹਣੀ ਬੱਕਰੀ ਹੈ। ਦਿਖਾਈ ਇਹਦੇ ਬੱਚੇ। ਤੇ ਇਹ ਬੱਕਰਾ ਦੋ ਦੰਦ ਹੋ ਗਿਆ ਬਈ, ਸੇਲ ਆ ਇਹ ਬੱਕਰਾ। ਜੇ ਕਿਸੇ ਨੂੰ ਮਾਲ ਦੇ ਵਿੱਚ ਛੱਡਣਾ ਹੋਵੇ ਜਾਂ ਫਾਰਮ ਦੇ ਵਿੱਚ, ਬੱਕਰਾ ਬਹੁਤ ਸੋਹਣਾ, ਲੰਮੇ ਕੰਨਾਂ ਦੇ ਵਿੱਚ ਆ, ਦੋ ਦੰਦ ਆ ਤੇ 40 ਇੰਚ ਦੇ ਕਰੀਬ ਕੱਦ ਵੀ ਹੋਊਗਾ ਇਹਦਾ। ਆ ਦੇਖੋ, ਤੇ ਜਿਹੜੇ ਹੁਣ ਸੂਈ ਆ, ਹੁਣ ਵਾਲੇ ਬੱਚੇ ਤੁਹਾਨੂੰ ਦਿਖਾਉਣੇ ਆ। ਲਿਆ ਵੀ ਬੰਨ ਦੇ ਇਹਨੂੰ। ਲਓ ਵੀ ਦੋਸਤੋ, ਇੱਕ ਆ ਗਈ ਪੱਠ ਉਸੇ ਵੱਡੀ ਬੱਕਰੀ ਦੀ, ਇਹ ਵੀ ਸੂਈ ਹੋਈ ਆ। ਇਹ ਵੀ ਦੂਜੇ ਸੂਏ ਸੂਈ ਆ।
ਹਾਂ,
ਇਹ ਦੂਜੇ ਸੂਏ ਸੂਈ ਆ। ਪਹਿਲਾਂ ਵਾਲਾ ਬੱਚਾ ਇਹਦਾ ਵੇਚਤਾ।
ਉਹ ਵੇਚਤਾ, ਬੱਕਰਾ ਸੀ ਕਹਿ ਦਾ।
ਲਓ ਜੀ, ਕਹਿਰਾ ਬੱਕਰਾ ਦਿੱਤਾ ਸੀ ਇਹਨੇ ਬਹੁਤ ਸੋਹਣਾ ਤੇ ਉਹ ਸੇਲ ਕਰਤਾ। ਤੇ ਇਹ ਉਦੋਂ ਇਹ ਉਹਦੇ ਨਾਲ ਦੀ ਬੱਕਰੇ ਦੇ।
ਹਾਂ
ਅੱਛਾ, ਇਹ ਦੋਵੇਂ ਭੈਣ ਭਰਾ। ਲਓ ਵੀ ਦੋਸਤੋ, ਬਹੁਤ ਸੋਹਣੀ ਬਲੱਡ ਲਾਈਨ ਤਿਆਰ ਹੋਈ ਆ ਇੱਕ ਦੇਸੀ ਬੱਕਰੀ ਤੋਂ। ਮਿਹਨਤ ਕਰੀ, ਸਬਰ ਰੱਖਿਆ ਤੇ ਆਹ ਦੇਖ ਸਕਦੇ ਹੋ ਤੁਸੀਂ ਕਿੰਨੀ ਸੋਹਣੀ ਬਲੱਡ ਲਾਈਨ ਤਿਆਰ ਹੋ ਗਈ ਆ ਪਿਓਰ ਬੀਟਲ ਦੇ ਵਿੱਚ। ਘਰੇ ਖੜੀਆਂ ਵੀ ਸੋਹਣੀਆਂ ਲੱਗਦੀਆਂ, ਰੰਗ ਬਾਜ ਆ ਜਾਨਵਰ ਪੂਰੇ। ਲਿਆ ਵੀ ਹੁਣ ਵਾਲੇ ਬੱਚੇ ਦਿਖਾ ਦੇ, ਨਾਲੇ ਇਹਦੇ ਦਿਖਾ ਦੀ ਜਿਹੜੀ ਹੁਣ ਇਹ ਸੂਈ ਆ, ਤੇ ਉਹ ਵੱਡੀ ਦੇ ਵੀ ਦਿਖਾ ਦੇ ਚੰਗਾ। ਲਓ ਜੀ, ਕਰੋ ਚੈੱਕ। ਇਹ ਵੱਡੀ ਬੱਕਰੀ ਦੇ ਬੱਚੇ ਪੱਠਾਂ ਹੀ ਆ ਦੋਵੇਂ।
ਹਾਂ, ਪੱਠਾ ਹੀ ਆ।
ਇਹ ਵੀ ਦਿਖਾਈ ਮਾੜਾ ਜਿਹਾ ਉਰੇ ਕਰਕੇ। ਦੁੱਧ ਤਾਂ ਚੁੰਗੇ ਹੀ ਆ ਤੜਕੇ ਇਹਨਾਂ ਨੇ। ਲਓ ਜੀ, ਤੁਹਾਨੂੰ ਇੱਧਰ ਚਾਨਣ ਦੇ ਵਿੱਚ ਕਰਕੇ ਦਿਖਾਉਣੇ ਆ। ਇਹ ਕਿੰਨੇ ਚਿਰ ਦੀਆਂ ਹੋ ਗਈਆਂ?
ਇਹ ਵੀ 1.5 ਮਹੀਨੇ ਦੀਆਂ ਆ, ਇਕੱਠੀਆਂ ਹੀ ਸੂਈਆਂ 5 ਦਿਨਾਂ ਦੇ ਵਿੱਚ ਵਿੱਚ ਸਾਰੀਆਂ।
ਅੱਛਾ, ਇਕੱਠੀਆਂ ਹੀ ਸੂਈਆਂ। ਲਓ ਵੀ, ਇਹ ਉਦੋਂ ਵੀ ਕੁਆਲਿਟੀ ਜਿਵੇਂ ਕਹਿੰਦੇ ਹੁੰਦੇ ਉਹ ਸੋਧ ਕੇ ਆਈ ਜਾਂਦੀ ਹੈ ਗਾਂਹ ਦੀ ਗਾਂਹ। ਵੇਖੋ ਕਿੱਡੇ ਸੋਹਣੇ ਰੰਗਾਂ ਦੇ ਵਿੱਚ ਆ ਬੱਚੇ, ਬਹੁਤ ਸੋਹਣੇ ਆਏ ਆ। ਤੇ ਜਿਹੜੇ ਹੁਣ ਇਹਨਾਂ ਦੇ ਮੰਨ ਕੇ ਚੱਲੋ ਛੋਟੀ ਪੱਠ ਦੇ, ਆਹ ਵੀ ਕੱਢ ਲਈ ਬਾਹਰ, ਉਹ ਵੀ ਦਿਖਾ ਦੇ।
ਆਏ
ਲਓ ਵੀ ਆਹ ਜਿਹੜੀ ਵੀ ਦੂਜੇ ਸੂਏ ਸੂਈ ਆ ਪੱਠ, ਇਹਦਾ ਬੱਚਾ, ਇਹ ਵੀ ਫੀਮੇਲ ਹੀ ਆ। ਜਾਣੀ ਕਿ ਕਹਿਣ ਦਾ ਭਾਵ ਇਹ ਆ ਵੀ ਜਿਵੇਂ ਇਹਨਾਂ ਨੇ ਮਿਹਨਤ ਕਰੀ ਹਨਾ, ਸਬਰ ਰੱਖਿਆ ਤੇ ਰੰਗ ਭਾਗ ਬਹੁਤ ਸੋਹਣੇ ਲੱਗੇ ਆ। ਆਹ ਦੇਖੋ, ਤੇ ਗਰੋਥ ਦੇ ਵਿੱਚ ਆ ਬੱਚੇ, ਮਾੜੇ ਨਹੀਂਗੇ। ਜਿਵੇਂ ਕਹਿਣ ਦਾ ਭਾਵ ਇਹ ਆ ਵੀ ਜਿਵੇਂ ਦੇਸੀ ਬੱਕਰੀ ਕਹਿ ਦਿੰਦਾ ਯਾਰ ਵੀ ਨਹੀਂ ਨਸਲ ਬਣਦੀ ਹਨਾ, ਬਹੁਤ ਕਹਿ ਦਿੰਦੇ ਆ ਵੀ ਨਹੀਂ ਤਿਆਰ ਹੁੰਦੀਆਂ। ਆਹ ਤੁਹਾਡੇ ਸਾਹਮਣੇ ਤਿਆਰ ਹੋਈ ਵੀ ਆ ਨਸਲ ਤੇ ਕਿਸੇ ਪਾਸਿਓਂ ਕੋਈ ਕਮੀ ਨਹੀਂ। ਪਿਓਰਟੀ ਚੈੱਕ ਕਰ ਸਕਦੇ ਹੋ ਤੁਸੀਂ ਪੂਰੀ।
ਤੇ ਆਹ ਅੱਗੇ ਆ ਗਈ ਲਾਲ।
ਹਾਂਜੀ,
ਇਹ ਉਹਦੀ ਆ ਹਨਾ, ਚਿੱਟੀ ਦੀ, ਪਹਿਲਣ ਦੀ,
ਚਿੱਟੀ ਦੀ।
ਪਹਿਲੇ ਸੂਏ ਦੀ ਇਹ ਆ। ਤੇ ਇਹਨੇ ਲਾਲ ਲੋਹੀ ਪੱਠ ਦਿੱਤੀ ਆ, ਉਹ ਵੀ ਦਿਖਾ ਲਾਲ ਲੋਹੀ ਪੱਠ ਵੀ, ਇਹ ਪਹਿਲੇ ਸੂਏ ਸੂਈ ਆ।
ਖੋਲਣੀ ਆ, ਖੋਲਣੀ ਤਾਂ ਨਹੀਂ।
ਹੈਂ, ਇਹ ਰਹਿਣ ਦੇ ਖੋਲਣ ਨੂੰ, ਇਹਦਾ ਸਹੀ ਆ, ਦਿਸੀ ਜਾਂਦੀ ਆ ਇੱਥੇ। ਹੁਣ ਉੱਧਰ ਸੂਰਜ ਪੈਂਦਾ ਸੀ। ਆ ਦੇਖੋ ਕੁਆਲਿਟੀ ਤਾਂ ਜਮਾਂ ਰੰਗ ਲਾਏ ਵੇ ਆ ਜੀ, ਕੁਆਲਿਟੀ ਇੰਨੀ ਸੋਹਣੀ ਨਿਕਲੀ ਆ। ਇਹਨੂੰ ਚੱਕ ਕੇ ਦਿਖਾਈ। ਪਹਿਲਣ ਸੂਈ ਸੀ ਇਹ, ਬੱਚਾ ਭੁੱਲੀ ਆ ਹਨਾ, ਇਹ ਫੜ ਕੇ ਚੰਗਾਉਣੀ ਪੈਂਦੀ ਆ।
ਹੂੰ,
ਲਓ ਵੀ ਦੋਸਤੋ, ਇੱਥੇ ਇਹਨੂੰ ਸਹੀ ਇੱਥੇ ਥੱਲੇ ਕਰਕੇ ਦਿਖਾ, ਪਰੇ ਪਛਾਂ ਕਰ। ਆਹ ਦੇਖੋ ਪੂਰੀ ਐ ਵਧੀਆ ਕੁਆਲਿਟੀ ਦੇ ਵਿੱਚ ਆ ਬੱਚੇ ਸਾਰੇ,
ਆ ਜਾ।
ਬਹੁਤ ਸੋਹਣੀ। ਬੱਕਰਾ ਤਾਂ ਇੱਕ ਹੀ ਆ ਹਨਾ, ਬੱਕਰਾ ਚਿੱਟਾ ਬੱਚਾ ਬਹੁਤ ਸੋਹਣਾ ਦਿੱਤਾ।
ਹੂੰ,
ਤੇ ਇਹ ਬਾਕੀ ਇੰਨਾ ਕੁ ਮਾਲ ਇਹਨਾਂ ਨੇ ਤਿਆਰ ਕਰਿਆ, ਵਿੱਚੋਂ ਸੇਲ ਵੀ ਕਰਿਆ। ਤੇ ਲਓ ਜੀ, ਕਾਲੀ ਸੂਈ ਆ ਦੂਜੇ ਸੂਏ। ਕਾਲੀ ਨੇ ਪਹਿਲਾਂ ਕੀ ਦਿੱਤਾ ਸੀ?
ਇਹਦੇ ਬੱਕਰੇ ਸੀ ਦੋ।
ਇਹਦੇ ਬੱਕਰੇ ਦੀ ਹੁਣ ਪੱਠ,
ਹਾਂ, ਹੁਣ ਕੱਲੀ ਪਾਠੀ ਦਿੱਤੀ ਆ।
ਪੱਠ ਵੀ ਇੱਧਰ ਦਿਖਾਈ ਚੰਗਾ। ਪੱਠ ਵੀ ਪੂਰੀ ਟੌਪ ਦੇ ਵਿੱਚ ਦਿੱਤੀ ਹੈ ਬਈ ਕਾਲੀ। ਮਾਂ ਦੀ ਅੱਖ ਵੀ ਖੱਟੀ ਆ ਤੇ ਧੀ ਦੀ ਅੱਖ ਵੀ ਖੱਟੀ ਆ। ਇੱਧਰਲੇ ਪਾਸੇ ਲਿਆ, ਇੱਧਰ ਸੂਰਜ ਵੱਜਦਾ। ਲਓ ਦੇਖੋ, ਐ ਇੱਧਰ ਕਰੀ ਘਮਾਈ ਇਹਨੂੰ। ਨੱਕ ਨਕੌੜਾ, ਫੇਸ ਫੜ ਲਾ, ਫੜ ਲਾ। ਬਹੁਤ ਸੋਹਣੇ ਫੇਸ ਦੇ ਵਿੱਚ, ਪੂਰੀ ਸ਼ਾਈਨਿੰਗ ਦੇ ਵਿੱਚ ਪੱਠ ਆ। ਕੱਲਾ ਬੱਚਾ ਜਿਹੜਾ ਨਾ, ਕੱਲਾ ਬੱਚਾ ਬਹੁਤ ਵਧੀਆ ਪਲਦਾ, ਗਰੋਥ ਵੀ ਚੰਗੀ ਕਰ ਜਾਂਦਾ। ਜਿਹੜੇ ਦੋ ਹੁੰਦੇ ਆ ਦੋਵਾਂ ਦਾ ਥੋੜ੍ਹਾ ਜਿਹਾ ਫਰਕ ਰਹਿ ਜਾਂਦਾ। ਹੁਣ ਕੱਲੀ ਦੁੱਧ ਚੋਂਦੀ ਕਰਕੇ ਬਹੁਤ ਸੋਹਣੀ ਗਰੋਥ ਦੇ ਵਿੱਚ ਆ ਤੇ ਨੱਕ ਨਕੌੜੇ ਕੰਨਾਂ ਦੀ ਬਹੁਤ ਸੋਹਣੀ ਆ, ਲੰਮੀ ਪੂਛ ਦੇ ਵਿੱਚ। ਜਿਹੜੇ ਗੁਣ ਹੋਣੇ ਚਾਹੀਦੇ ਉਹ ਸਾਰੇ ਗੁਣ ਇਹਦੇ ਵਿੱਚ ਆ ਪੱਠ ਦੇ। ਲਓ ਵੀ ਦੋਸਤੋ, ਇਹ ਇੰਨੀ ਕੁ ਨਸਲ ਇਹਨਾਂ ਨੇ ਸਾਂਭ ਕੇ ਰੱਖੀ ਆ, ਤਿਆਰ ਕਰੀ ਆ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਪਾਕਿਸਤਾਨ ਦੇ ਵਿੱਚ ਆਪਾਂ ਰੰਗ ਦੇਖਦੇ ਹੁੰਦੇ ਹਾਂ, ਲਾਲ ਡੱਬੇ, ਲਾਲ ਲੋਹੇ, ਉਹ ਚੀਜ਼ ਇਹਨਾਂ ਨੇ ਦੇਸੀ ਬੱਕਰੀ ਤੋਂ ਤਿਆਰ ਕਰੀ ਆ ਘਰੇ। ਆਹ ਦੇਖੋ, ਪਰ ਇੰਨਾ ਜਗ੍ਹਾ ਦੀ ਕਮੀ ਕਰਕੇ ਬੰਨ੍ਹ ਕੇ ਰੱਖਣੇ ਪੈਂਦੇ ਆ। ਤੇ ਹੁਣ ਇਹਨਾਂ ਨੂੰ ਫੀਡ ਦੇ ਵਿੱਚ ਕੁਛ ਪਾਉਣੇ ਹੁੰਦੇ ਆ।
ਕੱਲੀ ਫੀਡ ਦੇ ਨਾਲ ਹਰਾ ਹੀ ਚੱਲਦਾ, ਤੂੜੀ ਹਰਾ।
ਫੀਡ ਕਿਹੜੀ ਬਣਾ ਕੇ ਲਿਆਉਣੇ ਆ ਕਿ ਮੱਕੀ ਮੁੱਕੀ?
ਮੌਸਰੋਂ ਬਣਾ ਕੇ ਲਿਆਉਣਾ ਇਹਨਾਂ, ਬਣਾ ਕੇ ਲਿਆਉਣਾ ਨਾ ਜਿਹੜੀ ਮੌਸਰੋਂ।
ਹੈਂ, ਮੁਕਤਸਰੋਂ ਬਣਾ ਕੇ ਲਿਆਉਣੇ ਆ। ਤੇ ਤੂੜੀ ਤੇ ਹਰਾ।
ਹੂੰ, ਤੂੜੀ ਤਾਂ ਹਰਾ, ਉਹ ਫਿਰ ਮੂੰਗਫਲੀ ਦਾ ਤਾਂ ਖਤਮ ਹੋ ਗਿਆ ਹੁਣ।
ਲਓ ਅੱਛਾ, ਤੇ ਬਰਬਰੀ ਵੀ ਰੱਖੀ ਆ,
ਬਰਬਰੀ ਇੱਕ ਹੀ ਆ,
ਉਹ ਵੀ ਦਿਖਾ ਦੇ। ਲਓ ਵੀ ਦੋਸਤੋ, ਇੱਕ ਬਰਬਰੀ ਪੱਠ ਵੀ ਸਾਂਭੀ ਬੈਠੇ ਆ, ਉਹ ਵੀ ਆਪਾਂ ਦਿਖਾਵਾਂਗੇ।
ਉਹ ਪਾਲ ਉਹ ਬੈਠੀ ਇੱਧਰ।
ਲਓ ਵੀ ਦੋਸਤੋ, ਆਵਾਜ਼ ਮਾਰੇ ਤੋਂ ਇਹ ਵੀ ਉੱਠ ਕੇ ਆ ਜਾਂਦੀ ਆ। ਪੂਰੀ ਸੋਹਣੀ ਪੱਠ ਤਿਆਰ ਕਰੀ ਵੀ ਇਹਨਾਂ ਨੇ, ਇਹ ਵੀ ਖੁੱਲੀ ਰਹਿੰਦੀ ਹੈ, ਇਹ 24 ਘੰਟੇ ਖੁੱਲੀ ਰਹਿੰਦੀ ਆ।
ਇਹ ਖੁੱਲੀ ਰਾਤ ਨੂੰ ਕੱਲੀ ਬੰਨ੍ਹਦੇ ਇਹਨੂੰ।
ਠੀਕ ਆ। ਲਓ ਵੀ ਦੋਸਤੋ, ਬਹੁਤ ਸੋਹਣੀ ਪੱਠ ਆ। ਖੜ ਜਾ।
ਆ ਜਾ ਵੀਰੇ।
ਗੱਬਣ ਆ ਨਾ ਇਹ?
ਹਾਂ, ਮਹੀਨੇ ਤੋਂ ਉੱਤੇ ਹੋ ਗਿਆ ਨੂੰ ਬੰਨੇ ਨੂੰ।
ਲਓ ਵੀ ਪੱਠ ਦਾ ਦੇਖੋ ਪਿਆਰ ਹਰਦੀਪ ਦੇ ਨਾਲ। ਇਹ ਤਾਂ ਖੁੱਲੀ ਖਾਂਦੀ, ਇਹਨੂੰ ਤਾਂ ਨਹੀਂ ਪਾਉਂਦੇ, ਹੱਥ ਨਾਲ ਤਾਂ ਨਹੀਂ ਪਾਉਂਦੇ? ਹੱਥ ਨਾਲ ਤਾਂ ਨਹੀਂ ਪਾਉਂਦੇ ਇਹਨੂੰ ਦਾਣਾ, ਖੁੱਲੀ ਖਾਂਦੀ ਆ?
ਨਾ ਨਾ, ਖੁੱਲੀ, ਫਿਰ ਅੰਦਰ ਵੜ ਜਾਂਦੀ ਹੈ ਗੱਟੇ 'ਚ, ਆਪੇ ਲਾ ਕੇ ਖਾ ਕੇ ਆ ਜਾਂਦੀ ਹੈ।
ਠੀਕ ਆ।
ਇਹ ਤਾਂ ਆਪਦੀ ਮਰਜ਼ੀ ਨਾਲ ਖਾਣਾ ਖਾਂਦੀ ਹੈ ਜਿਹੜਾ ਪਸੰਦ ਕਰਨਾ ਉਹਨੇ।
ਓਕੇ।
ਪਾਏ ਨਹੀਂ ਕਰੇ ਅਸੀਂ ਇਹਨੂੰ, ਆਪੇ ਖਾ ਲੈਂਦੀ ਹੈ, ਪਸ਼ੂਆਂ ਮੂਹਰੇ ਵੀ ਆਪੇ ਖਾ ਜਾਂਦੀ ਹੈ।
ਠੀਕ ਆ। ਲਓ ਵੀ ਦੋਸਤੋ, ਕਰੋ ਚੈੱਕ ਕੁਆਲਿਟੀ ਪੱਠ ਦੀ, ਬਹੁਤ ਸੋਹਣੀ ਹੈ। ਖੁੱਲਾ ਜਾਨਵਰ ਬਹੁਤ ਵਧੀਆ ਪਲਦਾ, ਖੁੱਲਾ ਖੁੱਲਾ ਜਾਨਵਰ ਰਾਜੀ ਵੀ ਹੁੰਦਾ ਹਨਾ ਬੰਨਿਆਂ ਨਾਲੋਂ।
ਪੂਰਾ ਹੀ ਫਰਕ ਆ, ਖੁੱਲੀ ਰਾਜੀ ਹੈ ਵਰਗਾ ਤੁਰੀ ਫਿਰਦੀ ਹੈ।
ਤੇ ਆਹ ਦੇਖ ਸਕਦੇ ਆ ਇੱਧਰ ਭਲਵਾਨ ਆਪਣਾ ਬਹੁਤ ਸੋਹਣਾ ਤਿਆਰ ਹੋਈ ਜਾਂਦਾ ਬੱਚਾ। ਇੱਕ ਦੇਸੀ ਬੱਕਰੀ ਨੇ ਆਹ ਰੰਗ ਭਾਗ ਲਾਏ ਆ ਬਈ, ਦੇਖ ਸਕਦੇ ਆ ਤੁਸੀਂ ਬੱਚੇ ਦੇਖੋ। ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਮਿਹਨਤ ਸਾਡੇ ਤਾਏ ਦੀ ਤੇ ਤਾਏ ਦੇ ਮੁੰਡੇ ਦੀ ਮਿਹਨਤ ਬੋਲਦੀ ਆ। ਆਹ ਦੇਖ ਲਓ ਤੁਸੀਂ, ਸਬਰ ਰੱਖਿਆ ਸੀ, ਸਬਰ ਰੱਖ ਕੇ ਤੇ ਮਿਹਨਤ ਨੇ ਰੰਗ ਲਿਆਂਦੇ ਆ। ਠੀਕ ਹੈ ਜੀ, ਧੰਨਵਾਦ ਦੋਸਤੋ।